ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਅਸੀਂ ਆਏ ਆ ਬਾਹਰੋਂ ਵਰਕਆਊਟ ਕਰਕੇ ਮਾੜਾ ਮੋਟਾ ਜਿਹੜਾ ਬਾਡੀ ਸੈੱਟ ਰਵੇ, ਤੇ ਅੱਜ ਤੁਹਾਨੂੰ ਦਿਖਾਉਣੇ ਜਿਹੜਾ ਸੁਸਤੀ ਪੈਂਦੀ ਹੈ ਤੇ ਉਹਦਾ ਆਪਾਂ ਬੂਟਾ ਲਾਇਆ ਅੰਜੀਰ ਦਾ, ਤੇ ਪੂਰੀ ਵਧੀਆ ਬੂਟਾ, ਤੇ ਤੁਸੀਂ ਵੀ ਲਾਇਆ ਕਰੋ। ਆਏ ਤੁਹਾਨੂੰ ਦਿਖਾਉਣੇ ਆ ਅੰਜੀਰ ਦਾ। ਅੰਜੀਰ ਇਸ ਟਾਈਮ ਪੂਰੀ ਪੂਰੇ ਤਿਆਰ ਹੋਏ ਹੋਏ ਅੰਜੀਰ, ਬਸ ਪੱਕਣ ਤੇ। ਤੇ ਦੇਖੋ, ਸਾਲ ਕੁ ਦਾ ਹੀ ਹਜੇ ਬੂਟਾ, ਸਾਲ ਤੋਂ ਵੀ ਘੱਟ ਦਿਨਾਂ ਦਾ, ਤੇ ਪੂਰਾ ਭਰਿਆ ਵਾ ਇਹ। ਹਰ ਘਰ ਦੇ ਵਿੱਚ ਲਾਓ ਇਹਨੂੰ, ਬਹੁਤ ਵਧੀਆ ਇਹ। ਆ ਦੇਖੋ, ਪੂਰੀ ਦੀ ਪੂਰੀ ਸਿਰੇ ਤੋਂ ਲੈ ਕੇ, ਉਹ ਦੇਖੋ, ਉੱਪਰ ਤੋਂ ਲੈ ਕੇ ਥੱਲੇ ਤੱਕ। ਆ ਦੇਖੋ, ਮਤਲਬ ਇਹੋ ਜਿਹਾ ਕੋਈ ਟਾਹਣੀ ਨਹੀਂ ਜਿਹੜੀ ਹੈਗੀ, ਬਸ ਇਹ ਹੌਲੀ ਹੌਲੀ ਕਰਕੇ ਨਾਲ ਪੱਕੀ ਵੀ ਜਾਂਦੀ ਹੈ। ਆ ਦੇਖੋ, ਤੇ ਬਹੁਤ ਹੀ ਗੁਣਕਾਰੀ ਹੈ। ਮਤਲਬ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈ, ਉਹ ਵੀ ਸਵੇਰੇ ਇਹਨੂੰ ਖਾਓ ਤੇ ਉਹ ਵੀ ਠੀਕ ਹੈ, ਭਿਉਂ ਕੇ ਖਾਓ। ਤੇ ਤੁਹਾਨੂੰ ਪਤਾ ਵੀ ਇਹ ਪੰਸਾਰੀ ਦੀ ਦੁਕਾਨ ਤੋਂ ਆਪਾਂ ਜਦੋਂ ਜਾਂਦੇ ਤੇ ਕਿੰਨੀ ਮਹਿੰਗੀ ਮਿਲਦੀ ਹੈ। ਆ ਦੇਖੋ, ਹਰ ਘਰ ਦੇ ਵਿੱਚ ਬੂਟਾ ਲਾਓ ਇਹ, ਤੇ ਨਾਲੇ ਤੰਦਰੁਸਤੀ ਤੇ ਨਾਲੇ ਵੀਕਨੈਸ ਨਹੀਂ ਰਹਿਣ ਦਿੰਦਾ, ਮਤਲਬ ਕਹਿਣ ਦਾ ਭਾਵ ਇਹ ਹੈ। ਤੇ ਜਿਹੜੇ ਜੋੜ ਪੇਨ ਕਿਲਰ ਆ ਜਾਂ ਹਨਾ ਜੋੜਾਂ 'ਚ ਮਜ਼ਬੂਤੀ ਹੈ, ਜੋੜ ਦਰਦ ਕਰਦੇ ਆ ਜਿਹੜੇ ਕਹਿੰਦੇ ਆਪਾਂ, ਉਹਨਾਂ ਲਈ ਵੀ ਸਹੀ ਹੈ। ਆਹ ਦੇਖੋ, ਹੁਣ ਇਸ ਟਾਈਮ ਪੂਰਾ ਇਹ ਆਪਦੇ ਜੋਬਨ ਤੇ ਹੈ। ਆਹ ਦੇਖੋ, ਉੱਪਰ ਟੌਪ ਤੋਂ ਲੈ ਕੇ ਆਹ ਦੇਖੋ, ਇਹ ਉਹ ਦੇਖੋ, ਸਾਰਾ ਆਪਣਾ ਭਰਿਆ ਪਿਆ ਇਹ ਬੂਟਾ। ਇੱਕ ਬੂਟਾ ਆਪਣਾ ਉੱਧਰ ਸੀਗਾ ਤੇ ਮੀਂਹ ਦੇ ਕਾਰਨ ਉਹ ਖਰਾਬ ਹੋ ਗਿਆ, ਤੇ ਉਹ ਵੀ ਤਕਰੀਬਨ ਐਂ ਹੀ ਸੀਗਾ ਭਰਿਆ, ਟੁੱਟ ਗਿਆ ਟਾਹਣੀਆਂ ਟੂਣੀਆਂ ਉਹਦੀਆਂ। ਆ ਦੇਖੋ, ਮਤਲਬ ਇਹਨੂੰ ਹਰ ਘਰ ਦੇ ਵਿੱਚ ਲਾਓ ਯਾਰ, ਤੇ ਇਹ ਬਜ਼ੁਰਗਾਂ ਲਈ ਵੀ, ਸਾਰੇ ਨੌਜਵਾਨਾਂ ਲਈ ਵੀ ਬਹੁਤ ਵਧੀਆ ਗੁਣ ਦਾ ਗੁਣਕਾਰ ਹੈ। ਇੰਨਾ ਗੁਣਕਾਰੀ ਆ ਕਿ ਤੁਸੀਂ ਖਾਓ ਤੇ ਤੰਦਰੁਸਤ ਰਹੋ। ਬਹੁਤ ਵਧੀਆ ਚੀਜ਼ ਆ। ਬਾਕੀ ਇਹ ਹੁਣ ਇੱਕ ਹਿਸਾਬ ਦਾ ਫਰੂਟ ਆ, ਤੇ ਇਹਨੂੰ ਤੁਸੀਂ ਜੇ ਆਪਾਂ ਪੰਸਾਰੀ ਦੀ ਦੁਕਾਨ ਤੋਂ ਜਾਂਦੇ ਆ ਤੇ ਲੈਂਦੇ ਆ, ਤਾਂ ਤੁਸੀਂ ਉਹ ਦੇਖ ਲਓ, ਉਹ ਨਿੱਕੀ ਜਿਹੀ ਪੈਕਿੰਗ ਹੀ ਕਿੰਨੀ ਕਿੰਨੀ ਮਹਿੰਗੀ ਦਿੰਦੇ ਆ। ਤੇ ਕਿਲੋ ਦਾ ਰੇਟ ਤੁਸੀਂ ਪੁੱਛੋਗੇ ਤੇ ਕੀ ਹੈ ਰੇਟ। ਹੁਣ ਇਸ ਟਾਈਮ ਪੂਰਾ ਪੱਕਣ ਤੇ ਹੈ ਇਹ।
ਤੇ ਨਾਲੇ ਉਹ ਜਿਹੜੇ ਆਲਸੀਪਨ ਜਿਹਾ ਸਰੀਰ 'ਚ ਆ ਜਾਂਦਾ ਵੀ ਉੱਠਣ ਨੂੰ ਦਿਲ ਨਹੀਂ ਕਰਦਾ। ਆ ਦੇਖੋ, ਸਾਰਾ ਭਰਿਆ ਪਿਆ। ਜਿਵੇਂ ਜਿਵੇਂ ਪੱਕੀ ਜਾਂਦੀਆਂ, ਆਪਾਂ ਉਹਨੂੰ ਤੋੜ ਲਈਦੀਆਂ ਤੇ ਹੌਲੀ ਹੌਲੀ ਇਹ ਸਟਾਰਟ ਹੋ ਜਾਣਾ। ਬਸ ਇਹ ਦਿਖਾਉਣਾ ਮਤਲਬ ਸੀ ਮੇਰਾ ਵੀ ਕਹਿਣ ਦਾ ਭਾਵ ਤੁਸੀਂ ਸਾਰੇ ਜਾਣੇ ਘੱਟੋ ਘੱਟ ਇਹ ਅੰਜੀਰ ਦਾ ਬੂਟਾ ਤਾਂ ਆਪਦੇ ਦੇ ਘਰਾਂ 'ਚ ਲਾਓ ਤੇ ਬਹੁਤ ਵਧੀਆ ਗੁਣਕਾਰੀ ਹੈ ਇਹ। ਠੀਕ ਹੈ ਮਿੱਤਰੋ, ਓਕੇ ਬਾਏ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।